ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਚਾਰ ਕਿ ਜਦੋਂ ਨਿਹੰਗ ਸਿੰਘ ਮਹੱਲਾ ਕੱਢਦੇ ਨੇ ਤਾਂ ਇੱਕ ਘੋੜਾ ਵਿੱਚ ਉਂਝ ਨਾਲ ਲੈ ਕੇ ਚੱਲਦੇ ਹਨ। ਉਹਨੂੰ ਗੱਦੀ ਵਾਲਾ ਘੋੜਾ ਵੀ ਕਹਿੰਦੇ ਨੇ, ਸਵਾਰੀ ਵਾਲਾ ਵੀ ਕਹਿੰਦੇ ਨੇ। ਕਹਿੰਦੇ ਇਹਦੇ 'ਤੇ ਗੁਰੂ ਸਾਹਿਬ ਦੀ ਸਵਾਰੀ ਹੈ। ਉਹ ਗੁਰੂ ਨਹੀਂ ਹੁੰਦਾ, ਗੁਰ ਹੁੰਦਾ ਆ। ਗੁਰ ਕੀ ਹੈ? ਗੁਰ ਮੇਰਾ ਗਿਆਨ। ਉਹ ਗਿਆਨ ਦਾ ਪ੍ਰਤੀਕ ਕਰਕੇ ਛੱਡਦੇ ਨੇ। ਇਹਦਾ ਇਤਿਹਾਸ ਕੀ ਹੈ? ਕਿੱਥੋਂ ਚੱਲਿਆ ਇਹ, ਨਿਹੰਗਾਂ ਸਿੰਘਾਂ ਕੋਲ ਕਿੱਥੋਂ ਆਇਆ? ਪੁਰਾਣੇ ਸਮਿਆਂ ਦੇ ਵਿੱਚ ਅਸ਼ਵਮੇਧ ਯੱਗ ਕਰਦੇ ਹੁੰਦੇ ਸੀ। ਅਸ਼ਵਮੇਧ ਯੱਗ ਦਾ ਮਤਲਬ ਹੁੰਦਾ ਸੀ ਘੋੜਾ ਛੱਡਤਾ, ਜਿੱਥੇ ਤੱਕ ਉਹ ਘੋੜਾ ਜਾਊਗਾ, ਜਾਂ ਤਾਂ ਉਹਨੂੰ ਕੋਈ ਫੜ ਕੇ ਘੋੜੇ ਨੂੰ ਰੋਕੂਗਾ, ਜਿਹੜਾ ਰੋਕੂਗਾ ਉਹਦੇ ਨਾਲ ਫਿਰ ਜੰਗ ਹੁੰਦੀ ਸੀ। ਜੰਗ ਹੁੰਦਾ ਸੀ ਵਿਚਾਰਾਂ ਦੀ। ਜਦੋਂ ਵਿਚਾਰਾਂ ਦੀ ਜੰਗ ਨਾਲ ਹੱਲ ਨਾ ਨਿਕਲੇ, ਫਿਰ ਸ਼ਸਤਰਾਂ ਦੀ ਲੜਾਈ ਹੋ ਜਾਂਦੀ ਹੁੰਦੀ ਸੀ। ਹੁਣ ਵੀ ਜਦੋਂ ਕਿਤੇ ਗੱਲਬਾਤ ਨਾਲ ਕੋਈ ਹੱਲ ਨਾ ਨਿਕਲੇ, ਫਿਰ ਜੰਗਾਂ ਹੋ ਜਾਂਦੀਆਂ ਹੁੰਦੀਆਂ ਨੇ। ਉਹ ਘੋੜਾ ਪ੍ਰਤੀਕ ਹੈ। ਉਹ ਘੋੜਾ ਛੱਡ ਦੇਣਾ, ਜਿਵੇਂ ਅੱਜ ਵੀ ਨਿਹੰਗ ਸਿੰਘ ਚੱਕਰਵਰਤੀ ਰਹਿੰਦੇ ਨੇ, ਪੂਰੇ ਦੇਸ਼ ਦੇ ਵਿੱਚ ਵਿਚਰਦੇ ਰਹਿੰਦੇ ਨੇ। ਉਹ ਜਿਹੜਾ ਅਸ਼ਵ ਸੀ, ਅਸ਼ਵ ਕਹਿੰਦੇ ਨੇ ਘੋੜੇ ਨੂੰ, ਉਹ ਰਾਮਚੰਦਰ ਨੇ ਛੱਡਿਆ ਸੀ ਅਸ਼ਵਮੇਧ ਯੱਗ ਕਰਨ ਵਾਸਤੇ। ਰਾਮਚੰਦਰ ਨੇ ਉਹ ਘੋੜਾ ਛੱਡਿਆ ਸੀਗਾ। ਉਸ ਘੋੜੇ ਨੂੰ ਫੜ ਲਿਆ ਸੀਗਾ ਲਵ ਅਤੇ ਕੁਸ਼ ਨੇ, ਜਿਹੜੇ ਕਿ ਕਿਹਾ ਜਾਂਦਾ ਕਿ ਰਾਮਚੰਦਰ ਦੇ ਹੀ ਪੁੱਤ ਸੀ। ਉਹਨਾਂ ਨੇ ਉਸ ਘੋੜੇ ਨੂੰ ਫੜ ਲਿਆ ਸੀ ਅਤੇ ਜਦੋਂ ਰਾਮਚੰਦਰ ਦੀ ਸੈਨਾ ਗਈ, ਉਹਨਾਂ ਨੇ ਉਹਨਾਂ ਨਾਲ ਸਾਰਿਆਂ ਨਾਲ ਹੀ ਵਿਚਾਰ ਕੀਤੀ, ਉਹ ਸਾਰੇ ਹੀ ਹਾਰ ਗਏ ਉੱਥੇ। ਵਿਚਾਰਾਂ ਦੀ ਜੰਗ ਸੀ, ਕਿਉਂਕਿ ਜੇ ਉੱਦਾਂ ਕਹੀਏ ਵੀ ਉਂਝ ਲੜਾਈ ਸੀ, ਲੜਾਈ ਨਹੀਂ ਸੀ, ਕਿਉਂਕਿ ਰਘੂਕੁਲ ਜਿਹੜਾ ਸੀ, ਉਹਦੇ ਵਿੱਚ ਤਾਂ ਉਹ ਆਪ ਹੀ ਕਹਿੰਦੇ ਨੇ, ਰਮਾਇਣ ਜੇ ਪੜ੍ਹੀ ਜਾਵੇ, ਉਹ ਆਪ ਹੀ ਕਹਿੰਦੇ ਨੇ ਕਿ ਇਸਤਰੀ 'ਤੇ, ਬੱਚਿਆਂ 'ਤੇ ਵਾਰ ਨਹੀਂ ਕੀਤਾ ਜਾ ਸਕਦਾ। ਫਿਰ ਉਹ ਬੱਚਿਆਂ 'ਤੇ, ਛੋਟਿਆਂ 'ਤੇ ਕਿਵੇਂ ਵਾਰ ਕਰ ਦਿੰਦੇ? ਉਹ ਵਿਚਾਰਾਂ ਦੀ ਜੰਗ ਸੀ ਅਤੇ ਵਿਚਾਰਾਂ ਦੀ ਜੰਗ ਜਿਹੜਾ ਵੀ ਹਾਰਦਾ ਹੁੰਦਾ ਸੀ, ਉਹ ਜਲ ਸਮਾਧੀ ਲੈਂਦਾ ਹੁੰਦਾ ਸੀ। ਤਾਂ ਹੀ ਰਾਮਚੰਦਰ ਜਦੋਂ ਹਾਰਿਆ ਆ, ਰਾਜ ਪਾਟ ਛੱਡ ਕੇ ਉਹਨੇ ਸਰਯੂ ਨਦੀ ਦੇ ਵਿੱਚ ਜਲ ਸਮਾਧੀ ਲੈ ਲਈ ਸੀ। ਇਹਦਾ ਪ੍ਰਮਾਣ ਮਿਲਦਾ ਆ, ਜਦੋਂ ਅਸ਼ਟਾਵਰਕ ਗਿਆ ਸੀਗਾ ਰਾਜੇ ਜਨਕ ਦੀ ਸਭਾ 'ਚ, ਉੱਥੇ ਰਿਸ਼ੀ ਸੀ, ਉਹ ਵੀ ਇੱਦਾਂ ਹੀ ਵਿਚਾਰ ਕਰਦਾ ਹੁੰਦਾ ਸੀ। ਜਿਹੜਾ ਹਾਰ ਜਾਂਦਾ ਹੁੰਦਾ ਸੀ, ਉਹਨੂੰ ਫਿਰ ਜਲ ਸਮਾਧੀ ਲੈਣੀ ਪੈਂਦੀ ਹੁੰਦੀ ਸੀ। ਪਰ ਅਸ਼ਟਾਵਰਕ ਨੇ ਉਹਨੂੰ ਹਰਾ ਕੇ ਬ੍ਰਹਮ ਗਿਆਨ ਦੇ ਵਿੱਚ ਉਹਨੂੰ ਮਾਫ਼ ਕਰਤਾ ਸੀ। ਕਿਉਂਕਿ ਗੁਰੂ ਸਾਹਿਬ ਹੁਣ ਬੇਦੀ ਸੋਢੀ ਨੇ, ਜਿਹੜੇ ਲਵੂ ਸੀ, ਲਵੂ ਦੀ ਔਲਾਦ ਬੇਦੀ ਕਹਾਈ ਹੈ, ਕੁਸ਼ੂ ਦੀ ਔਲਾਦ ਸੋਢੀ ਕਹਾਈ ਹੈ। ਉਹ ਕਹਿੰਦੇ ਨੇ ਆਪਣੇ ਆਪ ਨੂੰ ਕਿ ਅਸੀਂ ਬੇਦੀ ਸੋਢੀ ਹਾਂ। ਖੈਰ, ਬ੍ਰਹਮ ਗਿਆਨ ਦੇ ਵਿੱਚ ਬੇਦੀ ਸੋਢੀ ਦਾ ਅਰਥ ਕੁਛ ਹੋਰ ਹੈ, ਸੰਸਾਰ ਦੇ ਅੰਦਰ ਬੇਦੀ ਸੋਢੀ ਦਾ ਅਰਥ ਕੁਛ ਹੋਰ ਹੈ, ਸਰੀਰ ਕਰਕੇ। ਵੈਸੇ ਜਿਹੜਾ ਸੋਢੀ ਹੈ, ਉਹ ਪਰਮੇਸ਼ਰ ਨੂੰ ਕਿਹਾ ਜਾਂਦਾ ਆ।
ਵੇਦੀ ਵੀ ਉਹ ਕਹਾਏ ਨੇ, ਜਿਨੀ ਵੇਦ ਪਠਿਓ ਸੋ ਵੇਦੀ ਕਹਾਏ। ਜਿਹੜੇ ਵੇਦ ਪਾਠੀ ਸੀ, ਉਹਨਾਂ ਨੂੰ ਵੇਦੀ ਕਹਿੰਦੇ ਹੁੰਦੇ ਸੀ। ਉਹ ਜਿਹੜਾ ਘੋੜਾ ਸੀ ਰਾਮਚੰਦਰ ਦਾ, ਰਾਮਚੰਦਰ ਨੂੰ ਹਰਾ ਕੇ ਲਵੂ ਤੇ ਕੁਸ਼ੂ ਨੇ ਆਪਣੇ ਕੋਲ ਰੱਖ ਲਿਆ ਸੀ। ਅੱਗੇ ਦਸਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਅਸੀਂ ਸੋਢੀਆਂ ਚੋਂ ਆ, ਉਹਨਾਂ ਕੋਲ, ਉਹਨਾਂ ਨੇ ਘੋੜੇ ਦੀ ਪਰੰਪਰਾ ਚਲਾਈ। ਇਹ ਗਿਆਨ ਦਾ ਪ੍ਰਤੀਕ ਸੀ ਘੋੜਾ ਇਹ। ਇਹ ਰਾਮਚੰਦਰ ਤੋਂ ਖੋਹਿਆ ਸੀ, ਜਿੱਤਿਆ ਸੀ ਬਲਕਿ ਰਾਮਚੰਦਰ ਨੂੰ ਹਰਾ ਕੇ ਵੇਦੀਆਂ ਤੇ ਸੋਢੀਆਂ ਨੇ। ਇਹ ਦਸਮ ਪਾਤਸ਼ਾਹ ਤੋਂ ਅੱਗੇ ਇਹ ਨਿਹੰਗਾਂ ਸਿੰਘਾਂ ਕੋਲ ਆਈ। ਇਹ ਪਰੰਪਰਾ ਅੱਜ ਤੱਕ ਜਾਰੀ ਹੈ। ਉਹ ਜਿਹੜਾ ਅਸ਼ਵ ਹੈ, ਜਿਹੜਾ ਘੋੜਾ ਆ, ਉਹ ਗਿਆਨ ਦਾ ਪ੍ਰਤੀਕ ਹੈ। ਜੇ ਉਹਨੂੰ ਕਿਸੇ ਨੇ ਫੜਨਾ ਹੈ ਤਾਂ ਗਿਆਨ ਚਰਚਾ ਦੇ ਵਿੱਚ ਹਰਾਉਣਾ ਪਊਗਾ। ਉਹ ਨਗਾਰਾ ਲੈ ਕੇ ਚੱਲਣ ਦਾ ਮਤਲਬ ਵੀ ਇਹੀ ਹੈ। ਨਗਾਰਾ ਉਂਝ ਕੋਈ ਕਿਸੇ ਦੇ ਰਾਜ ਦੇ ਵਿੱਚ ਜਾ ਕੇ ਨਗਾਰਾ ਨਹੀਂ ਵਜਾ ਸਕਦੇ। ਇਹ ਜੰਗ ਵਾਸਤੇ ਲਲਕਾਰਨਾ ਹੁੰਦਾ ਆ। ਦਸਮ ਪਾਤਸ਼ਾਹ ਨੇ ਰਣਜੀਤ ਨਗਾਰਾ ਬਣਾਇਆ, ਝੰਡਾ ਲੈ ਕੇ ਚੱਲੇ। ਝੰਡਾ ਧਰਮ ਦੀ ਧੁਜਾ ਹੁੰਦੀ ਹੈ, ਜਿਹਨੂੰ ਆਪਾਂ ਝੰਡਾ ਕਹਿੰਦੇ ਹਾਂ, ਉਹ ਧੁਜਾ ਹੁੰਦੀ ਹੈ ਧਰਮ ਦੀ। ਉਹ ਲੈ ਕੇ ਚੱਲਣਾ, ਨਗਾਰਾ ਵਜਾਉਣਾ, ਅਸ਼ਵ ਲੈ ਕੇ ਚੱਲਣਾ, ਇਹਨੂੰ ਜਿਹੜਾ ਉਹ ਤੋਂ ਅੱਗੇ ਦੇ ਗਿਆਨ ਵਾਲਾ, ਉਹ ਫੜ ਕੇ ਉਹਨੂੰ ਹਰਾ ਸਕਦਾ ਆ। ਇਹ ਇਸ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।